ਹਾਂਜੀ ਦੋਸਤੋ, ਜਿਹੜੇ ਬੇਜੁਬਾਨਾਂ ਨੂੰ ਪਿਆਰ ਕਰਦੇ ਆ, ਜਿਹੜੇ ਜਾਨਵਰਾਂ ਨੂੰ ਪਿਆਰ ਕਰਦੇ ਆ, ਉਹ ਮੇਰੀ ਇਹ ਵੀਡੀਓ ਅਖੀਰ ਤੱਕ ਜ਼ਰੂਰ ਵੇਖਿਓ। ਮੈਂ ਤੁਹਾਡੇ ਅੱਗੇ ਇੱਕ ਮਦਦ ਮੰਗ ਰਿਹਾ ਵੀ ਮੈਨੂੰ ਉਮੀਦ ਆ ਵੀ ਤੁਸੀਂ ਮੇਰੀ ਇਹ ਮਦਦ ਜ਼ਰੂਰ ਪੂਰੀ ਕਰੋਗੇ। ਮੈਂ ਤੁਹਾਡੇ ਅੱਗੇ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਤੁਸੀਂ ਜਿਹੜੀ ਮੇਰੀ ਇਸ ਗੱਲ 'ਤੇ ਜ਼ਰੂਰ ਗੌਰ ਕਰੋਗੇ। ਤੇ ਦੋਸਤੋ, ਤੁਹਾਨੂੰ ਪਤਾ ਕਿ ਅਸੀਂ ਪਿਛਲੇ ਕੁਝ ਸਾਲਾਂ ਤੋਂ ਬੇਜੁਬਾਨਾਂ ਦੀ ਜਿਹੜੀ ਸੇਵਾ ਆਪਦੇ ਹੱਥੀਂ ਕਰ ਰਹੇ ਹਾਂ। ਜੇ ਕੋਈ ਜ਼ਖਮੀ ਹੁੰਦਾ ਤਾਂ ਉਹਦਾ ਇਲਾਜ ਕਰਾ ਦਿੰਦੇ ਹਾਂ, ਜੇ ਕੋਈ ਜ਼ਿਆਦਾ ਬੁਰੇ ਹਾਲਾਤ ਵਿੱਚ ਹੁੰਦਾ ਤਾਂ ਉਹਨੂੰ ਅਸੀਂ ਆਪਦੇ ਕੋਲੇ ਆਪਦੇ ਘਰੇ ਲਿਆ ਕੇ ਉਹਦਾ ਇਲਾਜ ਕਰਾ ਕੀ ਆ। ਅਸੀਂ ਇਹ ਇੱਕ ਵਾਅਦਾ ਕੀਤਾ ਸੀ ਸਭ ਨਾਲ ਵੀ ਅਸੀਂ ਕਿਸੇ ਤੋਂ ਵੀ ਪੈਸੇ ਨਹੀਂ ਲਵਾਂਗੇ, ਪਰ ਤੁਹਾਨੂੰ ਵੀ ਪਤਾ ਵੀ ਇਸ ਕੰਮ ਲਈ ਜਿਹੜਾ ਖਰਚਾ ਵੀ ਆਉਣਾ ਹੁੰਦਾ ਅਤੇ ਪੈਸਾ ਵੀ ਲੱਗਣਾ ਹੁੰਦਾ। ਜਿਹੜਾ ਵੀ ਕੋਈ ਜ਼ਖਮੀ ਹੁੰਦਾ ਉਹਦੇ 'ਤੇ ਜਿਹੜਾ ਦਵਾਈ ਵਗੈਰਾ ਜਾਂ ਕੋਈ ਵੀ ਇਲਾਜ 'ਤੇ ਜਿਹੜਾ ਪੈਸਾ ਜਿਹੜਾ ਕਾਫੀ ਖਰਚਾ ਆ ਜਾਂਦਾ। ਹੁਣ ਕਈ ਤਾਂ ਜਿਹੜੇ ਡੋਗ ਹੁੰਦੇ ਨੇ ਉਹ ਕਾਫੀ ਜ਼ਿਆਦਾ ਬੁਰੀ ਹਾਲਾਤ ਦੇ ਵਿੱਚ ਹੁੰਦੇ ਆ ਅਤੇ ਉਹਨਾਂ ਦੇ ਜਿਹੜੇ ਇਲਾਜ 'ਤੇ ਜਿਹੜਾ ਕਾਫੀ ਜ਼ਿਆਦਾ ਪੈਸਾ ਉਹ ਲੱਗ ਜਾਂਦਾ। ਅਤੇ ਅਸੀਂ ਹੁਣ ਤੱਕ ਜਿੰਨਾ ਵੀ ਪੈਸਾ ਆਪਦੀ ਜੇਬ 'ਚੋਂ ਲਾ ਚੁੱਕੇ ਹਾਂ ਅਤੇ ਉਮੀਦ ਆ ਵੀ ਅਸੀਂ ਅੱਗੇ ਵੀ ਕਦੇ ਵੀ ਕਿਸੇ ਨੂੰ ਨਾਂਹ ਨਹੀਂ ਕਰਾਂਗੇ, ਹਮੇਸ਼ਾ ਆਪਦੀ ਜੇਬ 'ਚੋਂ ਜਿੰਨਾ ਲਾ ਸਕਦੇ ਹਾਂ ਲਾਵਾਂਗੇ। ਪਰ ਅਸੀਂ ਤੁਹਾਡੀ ਹੈਲਪ ਕਿੱਥੇ ਮੰਗਦੇ ਹਾਂ? ਤੁਸੀਂ ਜਿਹੜਾ ਸਾਡਾ ਇਹ ਚੈਨਲ ਆ, ਇਹਨੂੰ ਤੁਸੀਂ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਦਿਓ। ਜਿਹੜੀਆਂ ਸਾਡੀਆਂ ਵੀਡੀਓ ਹੁੰਦੀਆਂ ਉਹਨਾਂ ਨੂੰ ਫੁੱਲ ਵਾਚ ਕਰਿਆ ਕਰੋ ਅਤੇ ਕਮੈਂਟ ਜ਼ਰੂਰ ਕਰਿਆ ਕਰੋ। ਇਸ ਨਾਲ ਕੀ ਹੋਊਗਾ ਅਤੇ ਵੀ ਸਾਡਾ ਜਿਹੜਾ ਚੈਨਲ ਆ ਉਹ ਜਿਹੜਾ ਮੋਨੀਟਾਈਜ਼ ਹੋ ਜਾਏਗਾ। ਮੋਨੀਟਾਈਜ਼ ਹੋ ਜਾਏਗਾ ਤਾਂ ਸ਼ਾਇਦ ਜਿਹੜੀਆਂ ਵੀਡੀਓ ਹੋਣਗੀਆਂ ਉਹਨਾਂ ਤੋਂ ਜਿਹੜੀ ਥੋੜ੍ਹੀ ਬਹੁਤੀ ਜਿਹੜੀ ਅਰਨਿੰਗ ਯਾਨੀ ਕਿ ਪੈਸਾ ਆਉਣਾ ਸ਼ੁਰੂ ਹੋ ਜਾਏਗਾ ਅਤੇ ਉਹ ਜਿਹੜਾ ਪੈਸਾ ਆਊਗਾ ਉਹ ਆਪਾਂ ਜਿਹੜੇ ਇਹਨਾਂ ਸਾਰੇ ਬੇਜੁਬਾਨਾਂ ਦੇ ਉੱਪਰ ਲਾਵਾਂਗੇ। ਇਹਦੇ ਨਾਲ ਕੀ ਹੋਊਗਾ, ਇੱਕ ਤਾਂ ਜਿਹੜੀ ਤੁਹਾਡੀ ਜਿਹੜੀ ਮਦਦ ਹੋ ਜੂਗੀ ਵੀ ਤੁਹਾਡਾ ਵੀ ਹਿੱਸਾ ਇਸ ਸੇਵਾ ਦੇ ਵਿੱਚ ਪੈ ਜਾਊਗਾ ਅਤੇ ਸਾਡੀ ਵੀ ਜਿਹੜੀ ਆ ਇਹ ਵੱਡੇ ਪੱਧਰ 'ਤੇ ਜਿਹੜੀ ਸੇਵਾ ਜਾਰੀ ਰਹੂਗੀ। ਨਹੀਂ ਅਸੀਂ ਆਪਦੇ ਕੋਲੋਂ ਤਾਂ ਪੈਸਾ ਅਸੀਂ ਲਾਈ ਜਾਣਾ ਹੈਗਾ, ਉਹਦੇ ਤੋਂ ਅਸੀਂ ਕਦੇ ਮੁੱਕਰਦੇ ਨਹੀਂ ਹੈਗੇ, ਪਰ ਫਿਰ ਵੀ ਇਹਦੇ ਨਾਲ ਜਿਹੜੀ ਸਾਡੀ ਵੀ ਥੋੜ੍ਹੀ ਜਿਹੀ ਜਿਹੜੀ ਮਦਦ ਹੋ ਜਾਊਗੀ ਜੇ ਪੈਸਾ ਇਸ ਤਰ੍ਹਾਂ ਵੀਡੀਓ ਤੋਂ ਆ ਜਾਊਗਾ, ਕਿਉਂਕਿ ਅਸੀਂ ਇੱਕ ਵਾਅਦਾ ਕੀਤਾ ਵੀ ਕਿਸੇ ਤੋਂ 1 ਰੁਪਈਆ ਵੀ ਨਹੀਂ ਲੈਣਾ ਅਤੇ ਨਾ ਅੱਜ ਤੱਕ ਲਿਆ। ਅਸੀਂ ਬਹੁਤ ਸਾਰੇ ਡੋਗ ਦੀ ਅਤੇ ਗਾਵਾਂ ਦੀ ਅਤੇ ਬਿੱਲੀਆਂ ਦੀ ਅਸੀਂ ਹੁਣ ਤੱਕ ਜਿਹੜੀ ਇਲਾਜ ਅਤੇ ਸੇਵਾ ਕਰ ਚੁੱਕੇ ਹਾਂ, ਪਰ ਅਸੀਂ ਕਿਸੇ ਤੋਂ ਵੀ 1 ਰੁਪਈਆ ਨਹੀਂ ਲਿਆ ਅਤੇ ਅੱਗੇ ਤੋਂ ਵੀ ਅਸੀਂ 1 ਰੁਪਈਆ ਨਗਦ ਨਹੀਂ ਲਵਾਂਗੇ। ਜਿੰਨੀ ਵੀ ਸੇਵਾ ਅਸੀਂ ਆਪਦੇ ਕੋਲੋਂ ਕਰਾਂਗੇ, ਪਰ ਤੁਸੀਂ ਸਾਡੀ ਸਿਰਫ ਸੇਵਾ ਇਹਨਾਂ ਵੀਡੀਓ ਨੂੰ ਪੂਰਾ ਵਾਚ ਕਰ ਦਿਆ ਕਰੋ ਅਤੇ ਜਿਹੜਾ ਉਸ 'ਤੇ ਵੀਡੀਓ 'ਤੇ ਕਮੈਂਟ ਕਰ ਦਿਆ ਕਰੋ ਅਤੇ ਆਪਦੇ ਦੋਸਤਾਂ ਤੋਂ ਅਤੇ ਆਪ ਆ ਜਿਹੜਾ ਚੈਨਲ ਆ ਜਿਹੜਾ ਵੱਧ ਤੋਂ ਵੱਧ ਸਬਸਕ੍ਰਾਈਬ ਕਰਾ ਦਿਓ। ਇਸ ਨਾਲ ਇੱਕ ਸਾਨੂੰ ਵੀ ਹੌਸਲਾ ਮਿਲੂਗਾ, ਸਾਡੇ ਜਿਹੜੇ ਭਰਾ ਨੇ ਉਹਨਾਂ ਨੂੰ ਵੀ ਹੌਸਲਾ ਮਿਲੂਗਾ ਅਤੇ ਅਸੀਂ ਜਿਹੜੀ ਇਹ ਸੇਵਾ ਹੈਗੀ ਇਹ ਕੰਮ ਹੈਗਾ ਵੱਧ ਚੜ੍ਹ ਕੇ ਕਰਦੇ ਰਵਾਂਗੇ, ਕਿਉਂਕਿ ਜਿਹੜਾ ਇਹ ਬੇਜੁਬਾਨਾਂ ਦਾ ਜਿਹੜਾ ਸੇਵਾ ਕਰਨ ਦਾ ਜਿਹੜਾ ਆਪਣਾ ਫਰਜ਼ ਬਣਦਾ, ਕਿਉਂਕਿ ਇਹ ਵਿਚਾਰੇ ਹੁੰਦੇ ਆ ਜਿਹੜੇ ਬੋਲ ਨਹੀਂ ਸਕਦੇ, ਨਾ ਹੀ ਆਪਦਾ ਜਿਹੜਾ ਦੁੱਖ ਦਰਦ ਆ ਬੋਲ ਕੇ ਦੱਸ ਸਕਦੇ ਆ। ਇਹ ਤਾਂ ਆਪਾਂ ਹੀ ਇਹਨਾਂ ਦਾ ਦੁੱਖ ਦਰਦ ਆਪਣੀ ਅੱਖਾਂ ਸਾਹਮਣੇ ਦੇਖਣਾ। ਅਤੇ ਸਾਡੀ ਹਮੇਸ਼ਾ ਕੋਸ਼ਿਸ਼ ਆ ਵੀ ਫਰੀਦਕੋਟ ਦੇ ਆਸੇ-ਪਾਸੇ ਜਿੰਨੇ ਵੀ ਏਰੀਏ ਦੇ ਵਿੱਚ ਕੋਈ ਵੀ ਕੋਈ ਜ਼ਖਮੀ ਬੇਜ਼ੁਬਾਨ ਇਸ ਤਰ੍ਹਾਂ ਦਾ ਜਿਹੜਾ ਜਾਨਵਰ ਦਿਖਦਾ ਤੁਹਾਨੂੰ, ਤਾਂ ਉਹ ਸਾਡੇ ਨੰਬਰਾਂ 'ਤੇ ਸਾਡੇ ਨਾਲ ਸੰਪਰਕ ਜ਼ਰੂਰ ਕਰੋ। ਅਸੀਂ ਉਹਦਾ ਇਲਾਜ ਕਰਾਵਾਂਗੇ, ਅਸੀਂ ਉਹਨੂੰ ਲੈ ਕੇ ਆਵਾਂਗੇ, ਜਿਹੋ ਜਿਹੇ ਵੀ ਉਹਦੇ ਹਾਲਾਤ ਹੋਏ ਉਹੀ ਉਹਦੀ ਸੇਵਾ ਕਰਾਂਗੇ, ਉਹਦਾ ਇਲਾਜ ਕਰਾਵਾਂਗੇ। ਤੁਸੀਂ ਬਸ ਸਾਡਾ ਸਾਥ ਸਾਡੇ ਚੈਨਲ ਨੂੰ ਮੋਨੀਟਾਈਜ਼ ਕਰਕੇ ਦੇ ਦਿਓ, ਕਿਉਂਕਿ ਜਿਹੜਾ ਵੀ ਇਸ ਚੈਨਲ ਤੋਂ ਜਿੰਨਾ ਵੀ ਪੈਸਾ ਆਏਗਾ, ਉਹ ਅਸੀਂ ਇਹਨਾਂ ਬੇਜ਼ੁਬਾਨਾਂ ਤੇ ਲਾਵਾਂਗੇ। ਹੁਣ ਵੀ ਆਪਦੇ ਪੱਲਿਓਂ ਲਾ ਰਹੇ ਹਾਂ ਪਿਛਲੇ 4-5 ਸਾਲਾਂ ਤੋਂ। ਤੇ ਤੁਹਾਡਾ ਇਸ ਵੀਡੀਓ ਨੂੰ ਦੇਖਣ ਲਈ ਬਹੁਤ ਬਹੁਤ ਧੰਨਵਾਦ।